ਕਿ ਮਨਿੰਦਰ ਦੀ ਆਮ ਆਦਮੀ ਪਾਰਟੀ ਨਾਲ ਕੋਈ ਨਿੱਜੀ ਦੁਸ਼ਮਣੀ ਹੈ, ਇਸ ਕਰਕੇ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਖਬਰ ਕਰਦਾ।
ਇੱਕ ਪਾਸੇ ਭਗਵੰਤ ਸਿੰਘ ਮਾਨ ਦੀ ਕਮੇਡੀ ਰੱਖ ਲਓ, ਇੱਕ ਪਾਸੇ ਭਗਵੰਤ ਸਿੰਘ ਮਾਨ ਦੇ ਅੱਜ ਦਾ ਵਿਹਾਰ ਰੱਖ ਲਓ, ਬਿਲਕੁਲ ਆਪੋਜ਼ਿਟ ਹੋਇਆ ਵਾ। ਤੁਸੀਂ ਜਦੋਂ ਐਮਪੀ ਸੀ, ਐਮਪੀ ਦੇ ਭਾਸ਼ਣ ਤੇ ਮੁੱਖ ਮੰਤਰੀ ਦੇ ਭਾਸ਼ਣ ਹੀ ਬਰਾਬਰ ਰੱਖ ਲਓ, ਇੱਕ ਦੂਜੇ ਦੇ ਉਲਟ ਭੁਗਤ ਰਹੇ ਆ। ਸਾਡੇ ਹੱਕ 'ਚ ਹੀ ਇਹ ਭੁਗਤ ਰਹੇ ਆ। ਜੇ ਇਹਨਾਂ ਦਾ ਭਾਸ਼ਣ ਲੋਕ ਸਭਾ ਵਾਲਾ ਸੁਣੀਏ ਤਾਂ ਸਾਡੇ ਹੱਕ 'ਚ ਉਹ ਭਾਸ਼ਣ ਕਿ ਜਿਹੜੀ ਇਹ ਧਾਰਾ ਸਾਡੇ ਤੇ ਲਗਾਈ ਹੈ, ਇਹਦੇ ਖਿਲਾਫ ਭਗਵੰਤ ਸਿੰਘ ਮਾਨ ਬੋਲ ਰਹੇ ਆ। 2022 ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ। 2020 ਤੋਂ ਮੈਂ ਪੱਤਰਕਾਰੀ ਸ਼ੁਰੂ ਕੀਤੀ ਹੈ ਤੇ 2022 ਤੱਕ ਦੀਆਂ ਮੇਰੀਆਂ ਖਬਰਾਂ ਜਿੰਨੀਆਂ ਕਿ ਵੀ ਪਈਆਂ, ਉਹ ਕੋਈ ਵੀ ਚੈੱਕ ਕਰ ਸਕਦਾ। ਮੈਂ YouTube ਤੇ ਡਿਲੀਟ ਨਹੀਂ ਕੀਤੀਆਂ। ਹਾਲਾਂਕਿ ਮੈਂ ਤਾਂ ਆਮ ਆਦਮੀ ਪਾਰਟੀ ਨਾਲ ਆਪਦੀਆਂ ਫੋਟੋਆਂ, ਮੈਂ ਪਾਰਟੀ 'ਚ ਕੰਮ ਕਰਦਾ ਰਿਹਾ, ਮੈਂ ਉਹ ਵੀ ਡਿਲੀਟ ਨਹੀਂ ਕੀਤੀਆਂ। ਜਦੋਂ ਬੰਦੇ ਕੋਲੇ ਸੱਤਾ ਆਉਂਦੀ ਹੈ, ਉਹਦੇ ਦਿਮਾਗ ਨੂੰ ਚੜ੍ਹਦੀ ਹੈ। ਮਾਨ ਸਾਹਿਬ ਦੇ ਵੀ ਆਈ ਹੈ, ਇਹ ਤੋਂ ਪਹਿਲਾਂ ਵੀ ਬੜਿਆਂ ਦੇ ਚੜ੍ਹੀ ਹੈ। ਜਦੋਂ ਸੱਤਾ 'ਚ ਨਹੀਂ ਹੁੰਦੇ ਉਦੋਂ ਰਾਇਆਂ ਵੀ ਮੰਗਦੇ ਆ, ਸਲਾਹਾਂ ਵੀ ਮੰਗਦੇ ਆ, ਨਾਲ ਨਾਲ ਵੀ ਰਹਿੰਦੇ ਆ। ਜਦੋਂ ਸੱਤਾ ਆ ਜਾਂਦੀ ਹੈ ਫਿਰ ਤੂੰ ਕੌਣ ਮੈਂ ਕੌਣ, ਫਿਰ ਉਹਨੂੰ ਐਂ ਲੱਗਦਾ ਕਿ ਮੈਂ ਹਰ ਆਵਾਜ਼ ਨੂੰ ਦਬਾ ਕੇ ਕੰਮ ਕਰਾ ਸਕਦਾ।
ਲੱਗਦਾ ਮੁੱਦਿਆਂ ਦੀ ਸਿਆਸਤ ਹੋ ਰਹੀ ਆ ਜਾਂ ਇੱਕ ਦੂਜੇ ਨੂੰ ਉਹੀ ਪਹਿਲਾਂ ਵਾਲਾ ਜਿਵੇਂ ਕਹਿੰਦੇ ਸੀ ਭੰਡੀ ਪ੍ਰਚਾਰ ਇੱਕ ਦੂਜੇ ਦਾ ਕਰੀ ਜਾਂਦੇ ਆ?
ਮੁੱਦਿਆਂ ਦੀ ਸਿਆਸਤ ਪੰਜਾਬ 'ਚ ਕਿੱਥੇ ਹੈ? ਮੁੱਦਾ ਨਰੇਗਾ ਦੇ ਮੁੱਦੇ ਤੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਜਾਂਦਾ ਹੈ ਤੇ ਚੱਕ ਕਿਹਨੂੰ ਲਿਆ ਜਾਂਦਾ ਹੈ? ਮੁਕੇਸ਼ ਮਲੌਦ ਨੂੰ, ਜਿਹੜਾ ਮਜ਼ਦੂਰਾਂ ਦਾ ਆਗੂ ਹੈ। ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਫਲਾਨਿਆਂ ਤੈਨੂੰ ਮੈਂ ਦੇਖ ਲੂੰਗਾ, ਫਲਾਨਿਆਂ ਤੈਨੂੰ ਮੈਂ ਚੱਕ ਦੂੰਗਾ, ਫਲਾਨਿਆਂ ਮੈਂ ਤੈਨੂੰ ਕਰ ਦੂੰ, ਮੇਰਾ ਤੇਰੇ ਕੋਲ ਇਹ ਹੈ। Punjab ਦੇ ਲੋਕਾਂ ਨੇ ਭਾਵੇਂ ਸਾਰੇ ਲੀਡਰ ਜੇਲ੍ਹ 'ਚ ਬਹਿ ਜਾਣ, Punjab ਦੇ ਲੋਕਾਂ ਦਾ ਤਾਂ ਭਲਾ ਤਾਂ ਹੈ ਜੇ Punjab ਦੇ ਹਿੱਤ 'ਚ ਕੋਈ ਫੈਸਲਾ ਆਊਗਾ। IT cell active ਹੋਇਆ ਵਾ, ਆਹ ਦਿਨਾਂ 'ਚ ਬਹੁਤ ਜ਼ਿਆਦਾ ਐਕਟਿਵ ਹੋਇਆ ਵਾ, ਕਿਉਂਕਿ ਆਰਡਰ ਕੀਤਾ ਕਿ ਇਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰੋ, ਕਿ ਇਹਨਾਂ ਦੇ ਸਵਾਲ ਉਠਾਓ ਕਿ ਲੋਕਾਂ ਨੂੰ ਇਹ ਲੱਗੇ ਯਾਰ ਇਹ ਬੰਦੇ ਤਾਂ ਊਂ ਹੀ ਬੋਲੀ ਜਾਂਦੇ ਆ, ਇਹ ਤਾਂ ਸਰਕਾਰ ਦੇ ਜਾਣਬੁੱਝ ਕੇ ਵਿਰੁੱਧ ਹੈ।
ਕੀ ਲੱਗਦਾ ਪੱਤਰਕਾਰਤਾ ਕਿਹੋ ਜਿਹੀ ਹੋਣੀ ਚਾਹੀਦੀ ਆ? ਜਿਵੇਂ ਕੁਝ ਕਹਿੰਦੇ ਆ ਕਿ ਨਿਰਪੱਖ ਹੋਣੀ ਚਾਹੀਦੀ ਆ।
ਪੱਤਰਕਾਰ ਨਿਰਪੱਖ ਨਹੀਂ ਹੋ ਸਕਦਾ, ਐਵੇਂ ਗੱਲ ਹੈ। ਨਿਰਪੱਖ ਦੁਨੀਆ ਤੇ ਕੁਝ ਵੀ ਨਹੀਂ ਹੈ, ਕੁਛ ਨਾ ਕੁਛ ਤਾਂ ਉਹਦਾ ਪੱਖ ਹੈਗਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। lok awaaz tv Punjab ਦਾ ਉਹ ਚੈਨਲ ਆ ਜਿਹਨੇ ਪੰਜਾਬੀ ਪੱਤਰਕਾਰੀ ਦੇ ਵਿੱਚ ਇੱਕ ਨਵੀਂ ਪੈੜ ਪਾਈ ਆ, ਪੰਜਾਬੀ ਪੱਤਰਕਾਰੀ ਨੂੰ ਇੱਕ ਨਵਾਂ ਰੂਪ ਦਿੱਤਾ। ਤੇ ਅੱਜ ਮਨਿੰਦਰ ਦੇ ਉੱਤੇ ਇੱਕ ਹੋਰ FIR ਦਰਜ ਹੋਈ ਆ। ਪਹਿਲਾਂ ਵੀ ਤੁਸੀਂ ਅਕਸਰ ਸੁਣਿਆ ਜਿੰਨੀ ਕੁ ਪੱਤਰਕਾਰੀ ਉਹ ਕਰਦੇ ਨੇ, ਥੋੜ੍ਹੇ ਕੁ ਟਾਈਮ ਬਾਅਦ ਕੋਈ ਨਾ ਕੋਈ FIR ਦਰਜ ਹੋਈ ਜਾਂਦੀ ਆ। ਤੇ ਮਨਿੰਦਰ ਲਈ ਕੋਈ ਨਵੀਂ ਗੱਲ ਨਹੀਂ। ਅੱਜ chandigarh sector 17 ਦੇ ਵਿੱਚ ਇਕੱਠ ਰੱਖਿਆ ਗਿਆ ਸੀ, ਜਿਹਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ ਆ। ਮਨਿੰਦਰ ਸਿੱਧੂ ਸਾਡੇ ਨਾਲ ਨੇ। ਮਨਿੰਦਰ ਬਾਈ, ਪਰਚਾ ਜਾਂ FIR ਦਰਜ ਹੈ ਨਾ, ਪਹਿਲੀ ਵਾਰ ਤਾਂ ਹੈ ਨਹੀਂ, ਪਹਿਲਾਂ ਵੀ ਹੋਈਆਂ। ਤੇ ਕੁਝ ਸਵਾਲ ਆ ਜਿਹੜੇ ਸੋਸ਼ਲ ਮੀਡੀਆ ਤੇ ਤੁਹਾਡੇ ਲਈ ਵੀ ਆਉਂਦੇ ਨੇ ਕਿ ਮਨਿੰਦਰ ਦੀ ਆਮ ਆਦਮੀ ਪਾਰਟੀ ਨਾਲ ਕੋਈ ਨਿੱਜੀ ਦੁਸ਼ਮਣੀ ਹੈ, ਇਸ ਕਰਕੇ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਖਬਰ ਕਰਦਾ। ਕੀ ਲੱਗਦਾ ਕੋਈ ਤੁਹਾਡੀ ਨਿੱਜੀ ਦੁਸ਼ਮਣੀ ਆਮ ਆਦਮੀ ਪਾਰਟੀ ਦੇ ਖਿਲਾਫ?
2022 ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ। 2020 ਤੋਂ ਮੈਂ ਪੱਤਰਕਾਰੀ ਸ਼ੁਰੂ ਕੀਤੀ ਹੈ ਤੇ 2022 ਤੱਕ ਦੀਆਂ ਮੇਰੀਆਂ ਖਬਰਾਂ ਜਿੰਨੀਆਂ ਕਿ ਵੀ ਪਈਆਂ, ਉਹ ਕੋਈ ਵੀ ਚੈੱਕ ਕਰ ਸਕਦਾ। ਮੈਂ YouTube ਤੇ ਡਿਲੀਟ ਨਹੀਂ ਕੀਤੀਆਂ। ਹਾਲਾਂਕਿ ਮੈਂ ਤਾਂ ਆਮ ਆਦਮੀ ਪਾਰਟੀ ਨਾਲ ਆਪਦੀਆਂ ਫੋਟੋਆਂ, ਮੈਂ ਪਾਰਟੀ 'ਚ ਕੰਮ ਕਰਦਾ ਰਿਹਾ, ਮੈਂ ਉਹ ਵੀ ਡਿਲੀਟ ਨਹੀਂ ਕੀਤੀਆਂ ਗਈਆਂ, ਕਿਉਂਕਿ ਜੋ ਬੰਦਾ ਹੁੰਦਾ ਉਹਨੂੰ ਲੁਕਾਉਣਾ ਨਹੀਂ ਚਾਹੀਦਾ, ਜੋ ਵੀ ਉਹ ਕੁਝ ਹੈ।
ਇਹੀ ਜਿਹੜੀ ਗੱਲ ਤੇ ਮੇਰੇ ਤੇ ਪਰਚਾ ਹੋਇਆ ਹੈਲੀਕਾਪਟਰ ਵਾਲੀ ਤੇ, ਇਹੀ ਸੇਮ ਖਬਰ ਮੈਂ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਲਗਾਈ ਸੀ ਕਿ 3 ਮਹੀਨਿਆਂ ਦੇ ਵਿੱਚ ਜਿੰਨਾ ਉਹਨਾਂ ਨੇ ਹੈਲੀਕਾਪਟਰ ਦੀ ਵਰਤੋਂ ਕੀਤੀ ਹੈ, ਇੰਨੀ ਅੱਜ ਤੱਕ ਕਿਸੇ ਨੇ ਨਹੀਂ ਕੀਤੀ। ਉਹ ਸਰਕਾਰ ਮੌਕੇ ਤੋਂ ਵੱਧ ਸਖਤ ਸਵਾਲ ਉਠਾਇਆ ਸੀ। ਇੱਥੇ ਤਾਂ ਸਿਰਫ ਇਹ ਸਵਾਲ ਉਠਾਇਆ ਸੀ ਕਿ ਮੁੱਖ ਮੰਤਰੀ ਦਾ ਹੈਲੀਕਾਪਟਰ ਕੌਣ ਲੈ ਗਿਆ। ਉਦੋਂ ਇਹ ਕਿਹਾ ਸੀ ਕਿ ਮੁੱਖ ਮੰਤਰੀ ਕਿੰਨਾ ਹੈਲੀਕਾਪਟਰ ਚਲਾ ਰਿਹਾ, ਸਭ ਤੋਂ ਵੱਧ ਇਹਨੇ ਮਤਲਬ ਜਿਹੜੀ ਇਹ ਵਰਤੋਂ ਕੀਤੀ ਹੈ। ਸੋ ਮਤਲਬ ਜਿਹੜੀ ਕੋਈ ਨਿੱਜੀ ਦੁਸ਼ਮਣੀ ਦੀ ਗੱਲ ਜਾਂ ਉਹ ਕਹਿੰਦੇ ਮੇਰੀ ਕਿਹੜੇ ਵੱਟ ਢਾਹ ਗਏ ਆਮ ਆਦਮੀ ਪਾਰਟੀ ਵਾਲੇ, ਮੇਰਾ ਕੀ ਮਤਲਬ ਕਰ ਦਿੱਤਾ। ਠੀਕ ਹੈ, ਮੈਂ ਖਬਰਾਂ ਕੀਤੀਆਂ, ਇਹਨਾਂ ਨੇ ਪਰਚੇ ਕੀਤੇ, ਹੁਣ ਇਹਨਾਂ ਨੂੰ ਲੋਕਾਂ ਨੂੰ ਇਹ ਚੀਜ਼ ਬਣ ਜਾਂਦੀ ਹੈ, ਬਣ ਵੀ ਜਾਂਦੀ ਹੈ, ਮਨੁੱਖ ਹੈ, ਕੁਝ ਚੀਜ਼ਾਂ ਤੇ ਲੱਗਦਾ ਜਦੋਂ ਧੱਕਾ ਹੁੰਦਾ ਬੰਦਾ ਉਹ ਰਿਪਰੈਸ਼ਨ ਦੇ ਵਿੱਚੋਂ ਗੱਲ ਬੋਲਦਾ, ਵੱਧ ਬੋਲਦਾ। ਹੁਣ ਮੰਨ ਲਓ ਇਹਨਾਂ ਨੇ ਇੱਕ ਸਾਡੇ ਤੇ ਪਰਚਾ ਕੀਤਾ, ਜੇ ਤਾਂ ਅਸੀਂ ਦਬਨ ਵਾਲੇ ਹੁੰਦੇ ਤਾਂ ਠੰਡੀਆਂ ਗੱਲਾਂ ਕਰਨ ਲੱਗ ਜਾਂਦੇ, ਫਿਰ ਲੋਕਾਂ 'ਚ ਇਹ ਗੱਲ ਜਾਣੀ ਸੀ ਕਿ ਇੱਕ ਪਰਚੇ 'ਚ ਹੀ ਬੰਦਾ ਟਿਕ ਕੇ ਬਹਿ ਗਿਆ, ਠੀਕ ਹੈ, ਚੈਨਲ ਬੰਦ ਕੀਤਾ ਟਿਕ ਕੇ ਬਹਿ ਗਿਆ। ਜਦੋਂ punjab ਦੇ ਵਿੱਚ ਤੁਸੀਂ ਜਦੋਂ ਕੋਈ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਜੀ, ਉਹਦਾ ਡਟਵਾਂ ਜਵਾਬ ਦਿੰਦੇ ਹੋ, ਤਾਂ ਫਿਰ punjab ਲੋਕਾਂ 'ਚ ਇਹ ਗੱਲ ਜਾਂਦੀ ਕਿ ਠੀਕ ਆ ਬੰਦਾ ਉੱਥੇ ਖੜਾ। ਜਿਹਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਜਿਹੜਾ IT cell ਹੈ, ਇਹ ਆਮ ਲੋਕਾਂ ਦੀ ਗੱਲ ਨਹੀਂ। ਜੇ ਆਮ ਲੋਕਾਂ ਦੀ ਗੱਲ ਹੁੰਦੀ ਫਿਰ ਇੱਥੇ ਕਿਉਂ ਆਉਂਦੇ? ਫਿਰ ਤਾਂ ਇੱਥੇ ਤਾਂ ਜਿੰਨੀ ਗਿਣਤੀ ਦੇ ਵਿੱਚ ਅੱਜ ਉਹ ਪੱਤਰਕਾਰ ਇੱਥੇ ਆਏ ਹੈ ਜਿਨ੍ਹਾਂ ਦੇ 40-40 ਸਾਲ ਦੇ ਤਜਰਬੇ ਆ, ਮੇਰਾ ਮੁਕਾਬਲਾ ਹੀ ਨਹੀਂ ਉਹਨਾਂ ਨਾਲ ਤਜਰਬੇ ਦੇ ਵਿੱਚ, ਜਿਨ੍ਹਾਂ ਨੇ ਅੰਗਰੇਜ਼ੀ ਅਖਬਾਰਾਂ ਦੇ ਪੱਤਰਕਾਰ, ਨੈਸ਼ਨਲ ਮੀਡੀਆ ਦੇ ਪੱਤਰਕਾਰ, ਪ੍ਰੈਸ ਕਲੱਬ chandigarh ਦੇ ਪ੍ਰਧਾਨ ਜਿਹਨੇ ਡਟ ਕੇ ਸਾਡੇ ਨਾਲ ਖੜੇ ਆ, ਇੱਥੇ ਆਏ ਆ, ਉਹ ਤਾਂ ਹੀ ਆਏ ਆ ਨਾ ਜੇ ਉਹਨਾਂ ਨੂੰ ਲੱਗਿਆ, ਠੀਕ ਹੈ। ਜੇ ਉਹਨਾਂ ਨੂੰ ਇਹ ਲੱਗਦਾ ਕਿ ਯਾਰ ਇਹ ਬੰਦਾ ਕੋਈ ਐਂਟੀ ਚੱਲਦਾ ਜਾਂ ਇਹ ਕਰਦਾ, ਫਿਰ ਕਿਉਂ ਆਉਂਦੇ? ਸੋ ਇਹ ਆਮ ਆਦਮੀ ਪਾਰਟੀ ਦਾ ਸਿਰਫ IT cell ਇਹ ਗੱਲ ਨੂੰ ਕਰ ਰਿਹਾ, ਜਿਹੜੀਆਂ ਇੱਕ ਸਵਾਲ ਉਠਾ ਰਿਹਾ, ਜਿਹੜੇ ਆਮ ਲੋਕ ਆ ਉਹਨਾਂ ਨੂੰ ਕਲੀਅਰ ਹੈ। ਲੋਕਾਂ ਨੂੰ ਕੀ ਪਤਾ, ਹੁਣ ਕਿਸੇ ਦਾ ਧਰਨਾ ਲੱਗਿਆ, ਅਸੀਂ ਉੱਥੇ ਜਾ ਕੇ ਉਹਦੀ ਆਵਾਜ਼ ਉਠਾਉਣੀ ਹੈ, ਉਹ ਹੁਣ ਸਰਕਾਰ ਖਿਲਾਫ ਹੀ ਹੋਊਗੀ, ਉਹ ਸਰਕਾਰ ਜੇ ਧਰਨਾ ਹੀ ਲੱਗ ਗਿਆ ਉਹ ਸਰਕਾਰ ਦੇ ਹੱਕ ਵਿੱਚ ਥੋੜੀ ਬੋਲੂਗਾ। ਸੋ ਉਹ ਚੀਜ਼ ਉਹ ਸਰਕਾਰ ਨੂੰ ਚੁੱਭਦੀ ਹੈ, ਜਿਹਦੇ ਕਰਕੇ ਉਹਨਾਂ ਦਾ IT cell active ਹੋਇਆ ਵਾ। ਆਹ ਦਿਨਾਂ 'ਚ ਬਹੁਤ ਜ਼ਿਆਦਾ ਐਕਟਿਵ ਹੋਇਆ ਵਾ, ਕਿਉਂਕਿ ਆਰਡਰ ਕੀਤਾ ਕਿ ਇਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰੋ, ਕਿ ਇਹਨਾਂ ਦੇ ਸਵਾਲ ਉਠਾਓ ਕਿ ਲੋਕਾਂ ਨੂੰ ਇਹ ਲੱਗੇ ਯਾਰ ਇਹ ਬੰਦੇ ਤਾਂ ਉਹੀ ਬੋਲੀ ਜਾਂਦੇ ਆ, ਇਹ ਤਾਂ ਸਰਕਾਰ ਦੇ ਜਾਣਬੁੱਝ ਕੇ ਵਿਰੁੱਧ ਹੈ।
ਜੀ, ਕੀ ਲੱਗਦਾ ਪੱਤਰਕਾਰਤਾ ਕਿਹੋ ਜਿਹੀ ਹੋਣੀ ਚਾਹੀਦੀ ਆ? ਜਿਵੇਂ ਕੁਝ ਕਹਿੰਦੇ ਕਿ ਨਿਰਪੱਖ ਹੋਣੀ ਚਾਹੀਦੀ ਆ, ਤੁਹਾਨੂੰ ਕੀ ਲੱਗਦਾ, ਤੁਹਾਡਾ ਵੀ ਵੱਡਾ ਤਜਰਬਾ, ਹਰ ਰੋਜ਼ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਕਿੱਦਾਂ ਦੀ ਪੱਤਰਕਾਰਤਾ ਹੋਣੀ ਚਾਹੀਦੀ ਆ?
ਪੱਤਰਕਾਰ ਨਿਰਪੱਖ ਨਹੀਂ ਹੋ ਸਕਦਾ, ਐਵੇਂ ਗੱਲ ਹੈ, ਨਿਰਪੱਖ ਦੁਨੀਆ ਤੇ ਕੁਝ ਵੀ ਨਹੀਂ ਹੈ, ਕੁਛ ਨਾ ਕੁਛ ਤਾਂ ਉਹਦਾ ਪੱਖ ਹੈਗਾ। ਮੈਂ ਕਹਿੰਦਾ ਪੱਤਰਕਾਰਤਾ ਲੋਕ ਪੱਖੀ ਹੋਣੀ ਚਾਹੀਦੀ ਹੈ। ਤੁਸੀਂ ਇੱਕ ਉਦਾਹਰਨ ਲਓ, ਮੰਨ ਲਓ ਕੋਈ ਇੱਕ ਵੱਡਾ ਸ਼ੋਰੂਮ ਵਾਲਾ ਜਾਂ ਮਾਲ ਵਾਲਾ ਅੱਗੇ 100 ਫੁੱਟ ਜਗ੍ਹਾ ਨੱਪੀ ਬੈਠਾ ਹੈ, ਉਹਨੂੰ ਕੋਈ ਛੇੜਨ ਨਹੀਂ ਆਉਂਦਾ। ਦੂਜੇ ਪਾਸੇ ਇੱਕ ਰੇਹੜੀ ਵਾਲਾ, ਉਹ ਵੀ ਸਰਕਾਰੀ ਜਗ੍ਹਾ 'ਚ ਰੇਹੜੀ ਲਾਈ ਬੈਠਾ ਹੈ, ਉਹਨੂੰ ਨੱਪਣ ਪੁਲਿਸ ਵਾਲੇ ਆ ਜਾਂਦੇ ਆ। ਫਿਰ ਹੁਣ ਤੁਸੀਂ ਇਹ ਕਹੋਗੇ ਵੀ ਨਿਰਪੱਖ ਦੇ ਹਿਸਾਬ ਨਾਲ ਤਾਂ ਇਹ ਰੇਹੜੀ ਗਲਤ ਲੱਗੀ ਹੈ, ਨਿਰਪੱਖ ਦੇ ਹਿਸਾਬ ਨਾਲ ਤਾਂ ਇਹ ਕਿ ਪ੍ਰਸ਼ਾਸਨ ਸਹੀ ਹੈ ਜਿਹੜੀ ਹੈ। ਉੱਥੇ ਇਹ ਦੇਖਣਾ ਪਊਗਾ ਜੇ ਉਹਦਾ ਉਹ 100 ਫੁੱਟ ਜਗ੍ਹਾ ਨੱਪੀ ਬੈਠਾ, ਜੀ ਇਹਨੇ 10 ਫੁੱਟ ਨੱਪ ਲਈ, ਫਿਰ ਪਹਿਲਾਂ ਜਾਂ ਤਾਂ ਉਹਦੀ ਛਡਾਓ, ਫਿਰ ਠੀਕ ਹੈ, ਉੱਥੇ ਤੁਹਾਨੂੰ ਉਹਦੇ ਪੱਖ 'ਚ ਖੜਨਾ ਪਊਗਾ। ਉੱਥੇ ਫਿਰ ਇਹ ਨਹੀਂਗਾ ਕਿ ਕੌਣ ਸਹੀ ਆ, ਕੌਣ ਗਲਤ ਹੈ, ਕੌਣ ਨਿਰਪੱਖ ਹੈ। ਜਦੋਂ ਕਮਜ਼ੋਰ ਨੂੰ ਲਤਾੜਿਆ ਜਾਊਗਾ, ਜਦੋਂ ਲੋਕਾਂ ਤੇ ਜ਼ੁਲਮ ਹੋਊਗਾ, ਲੋਕਾਂ ਨਾਲ ਧੱਕਾ ਕੀਤਾ ਜਾਊਗਾ, ਉਦੋਂ ਬੇਸ਼ੱਕ ਲੋਕਾਂ 'ਚ ਕੋਈ ਕਮੀਆਂ ਵੀ ਹੋਣ, ਪਰ ਉਦੋਂ ਲੋਕਾਂ ਨਾਲ ਖੜਨਾ ਫਰਜ਼ ਹੁੰਦਾ ਹੈ। ਹੁਣ ਮੰਨ ਲਓ ਕਿਸਾਨ ਆਪਦੀ ਮੰਗ ਲਈ ਦਿੱਲੀ ਜਾ ਰਹੇ ਆ, ਦਿੱਲੀ ਜਾ ਰਹੇ ਆ, ਉਹਨਾਂ ਨੂੰ ਹਰਿਆਣੇ ਦੇ ਬਾਰਡਰਾਂ ਤੇ ਰੋਕਿਆ ਗਿਆ। ਉੱਥੇ ਕਿਸੇ ਕਿਸਾਨ ਤੋਂ ਕਿਸੇ ਪੁਲਿਸ ਵਾਲੇ ਦੇ ਕੋਈ ਮਾੜੀ ਮੋਟੀ ਡਾਂਗ ਵੱਜ ਗਈ ਜਾਂ ਕੁਝ ਗੱਲ ਹੋ ਗਈ, ਅਸੀਂ ਉਹਨੂੰ ਉਛਾਲੀ ਜਾਈਏ ਨਿਰਪੱਖਤਾ ਦੇ ਵਿੱਚ, ਅਸੀਂ ਨਿਰਪੱਖ ਹੋ ਕੇ, ਤੇ ਜਿਹੜਾ ਉਹਨਾਂ ਨੇ 100 ਗੋਲੀ ਚਲਾਤੀ ਉਹ ਅਸੀਂ ਇਗਨੋਰ ਕਰ ਲਈਏ। ਜਾਬਰ ਨੂੰ ਹੀ ਹਮੇਸ਼ਾ ਸਵਾਲ ਹੁੰਦਾ ਹੁੰਦਾ, ਜਾਬਰ ਜਿਹੜਾ ਪੀੜਤ ਹੈ ਉਹਨੂੰ ਅਸੀਂ ਦੋਸ਼ੀ ਬਣਾ ਕੇ ਪੇਸ਼ ਕਰੀ ਜਾਈਏ, ਉਹ ਫਿਰ ਨਿਰਪੱਖਤਾ ਨਹੀਂ ਹੁੰਦੀ, ਉਹ ਤਾਂ ਫਿਰ ਲੋਕਾਂ ਨਾਲ ਧੋਖਾ ਹੀ ਹੁੰਦਾ। ਪੱਤਰਕਾਰ ਨੂੰ ਤਾਂ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ। ਜੇ ਲੋਕਾਂ ਤੇ ਕੋਈ ਕਾਨੂੰਨ ਆ ਰਿਹਾ ਹੈ, ਉਹ ਮਾੜਾ ਹੈ, ਸਰਕਾਰ ਉਹਦੇ ਗੁਣ ਦੱਸ ਰਹੀ ਹੈ, ਕਾਨੂੰਨ ਮੁਤਾਬਕ ਤਾਂ ਬਹੁਤ ਕੁਛ ਹੈ, ਕਾਨੂੰਨ ਮੁਤਾਬਕ ਤਾਂ ਤਕੜੇ ਬੰਦੇ ਦਾ ਚਲਾਨ ਹੀ ਨਹੀਂ ਹੁੰਦਾ, ਤੇ ਮਜ਼ਦੂਰ ਕੋਈ ਤਿੰਨ ਬੈਠੇ ਜਾਂਦੇ ਉਹਨਾਂ ਦਾ ਚਲਾਨ ਕੱਟ ਦਿੱਤਾ ਜਾਂਦਾ, ਕਿਉਂਕਿ ਉਹਨਾਂ ਕੋਲੇ ਕੋਈ ਲੀਡਰ ਦੀ ਪਹੁੰਚ ਨਹੀਂ। ਫਿਰ ਉੱਥੇ ਨਿਰਪੱਖਤਾ ਦਾ ਕੀ ਮਕਸਦ ਹੈ? ਉੱਥੇ ਇਹੀ ਕਹਿਣਾ ਪਊਗਾ ਵੀ ਜਾਂ ਤਾਂ ਉਹ ਵੱਡੀ ਗੱਡੀ ਵਾਲਾ ਵੀ ਚਲਾਨ ਕੱਟ ਤੇ ਜਾਂ ਫਿਰ ਇਹਨਾਂ ਨੂੰ ਵੀ ਛੱਡ।
ਇੱਕ ਸਵਾਲ ਹੋਰ ਮਨਿੰਦਰ, ਤੁਸੀਂ ਅੱਜ ਕਾਫੀ ਬਿਜੀ ਸੀ, ਇੱਕ ਅੱਧਾ ਸਵਾਲ ਹੋਰ ਕਰਨਾ। ਜਿਵੇਂ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਜਦੋਂ ਆਈ ਆ ਨਾ, ਇੱਕ ਤਰੀਕੇ ਦਾ ਹੁੰਦਾ ਨਾ, ਬਹੁਤ ਸਾਰੇ ਲੋਕ ਆ ਜਿਨ੍ਹਾਂ ਦਾ ਪਾਸਟ ਕੋਈ ਪਹਿਲਾਂ ਨਸ਼ੇੜੀ ਰਿਹਾ, ਕੋਈ ਗੁੰਡਾ ਰਿਹਾ, ਗੈਂਗਸਟਰ ਰਿਹਾ, ਪਰ ਉਹ ਫੇਰ ਆਪਦੇ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਬਣ ਕੇ ਆਉਂਦਾ। ਭਗਵੰਤ ਮਾਨ ਹੁਣਾਂ ਦਾ ਪਾਸਟ ਦੇਖੀਏ ਤਾਂ ਬਹੁਤ ਵਧੀਆ ਲੱਗਦਾ ਵੀ ਯਾਰ ਉਹ ਕਮੇਡੀ ਬਹੁਤ ਵਧੀਆ ਕਰਦੇ ਸੀ, ਪਰ ਜਦੋਂ ਸੱਤਾ ਦੇ ਵਿੱਚ ਆ ਗਏ ਉਹੀ ਗੱਲਾਂ ਨੂੰ ਉਹ ਜਿਹੜੀਆਂ ਆਪ ਉਠਾਉਂਦੇ ਸੀ ਉਹਨਾਂ ਨੂੰ ਦੱਬਣ ਲੱਗ ਗਏ। ਕੀ ਲੱਗਦਾ ਸੱਤਾ ਦੇ ਵਿੱਚ ਆ ਕੇ ਗੱਲ ਕਿਉਂ ਹੋ ਗਈ, ਚੇਂਜ ਕਿਉਂ ਹੋ ਗਈ, ਕਾਰਨ ਕੀ ਹੈ ਇਸ ਗੱਲ ਦਾ?
ਦੇਖੋ, ਉਹ ਕਹਿੰਦੇ ਆ ਕਿ ਕਿਸੇ ਬੰਦੇ ਦੀ ਜੇ ਇਮਾਨਦਾਰੀ ਪਰਖਣੀ ਹੈ ਤਾਂ ਉਹਨੂੰ ਤਾਕਤ ਦੇ ਕੇ ਦੇਖੋ। ਮਤਲਬ ਜਦੋਂ ਮੇਰੇ ਕੋਲੇ ਕੋਈ ਤਾਕਤ ਹੀ ਨਹੀਂ, ਮੈਂ ਤਾਂ ਇਮਾਨਦਾਰ ਵੀ ਹਾਂ, ਮੈਂ ਚੰਗਾ ਵੀ ਹਾਂ, ਮੈਂ ਉਹ ਵੀ ਹਾਂ। ਤੁਸੀਂ ਜਦੋਂ ਤਾਕਤ ਤੋਂ ਬਿਨਾਂ ਤੁਸੀਂ ਤਾਂ ਸਾਰੇ ਹੀ ਵਧੀਆ। ਹੁਣ ਇੱਕ ਇੱਥੇ ਕੋਈ ਵਿਚਾਰਾ ਮਜ਼ਦੂਰ ਬੈਠਾ, ਉਹਦੇ ਕੋਲੇ ਤਾਕਤ ਨਹੀਂ, ਉਹ ਕਿਸੇ ਦਾ ਵਿਗਾੜ ਨਹੀਂ ਸਕਦਾ, ਉਹਨੂੰ ਆਪਾਂ ਸ਼ਰੀਫ ਤੇ ਗਰੀਬ ਹੀ ਕਵਾਂਗੇ। ਹਾਂ, ਜਦੋਂ ਕੋਈ ਤਾਕਤ ਹੈ, ਜੇ ਫਿਰ ਵੀ ਉਹ ਗਰੀਬਾਂ ਦੀ ਗੱਲ ਕਰਦਾ, ਫਿਰ ਵੀ ਉਹ ਮਜ਼ਦੂਰਾਂ ਦੀ ਗੱਲ ਕਰਦਾ, ਫਿਰ ਵੀ ਉਹ ਕੰਮੀਆਂ ਦੇ ਵਿਹੜੇ ਦੀ ਗੱਲ ਕਰਦਾ, ਫਿਰ ਪਤਾ ਲੱਗਦਾ। ਸੋ ਭਗਵੰਤ ਸਿੰਘ ਮਾਨ ਕੋਲ ਜਦੋਂ ਸੱਤਾ ਨਹੀਂ ਸੀ, ਕਮੇਡੀਅਨ ਬਹੁਤ ਤਕੜੇ ਸੀ, ਗੱਲਾਂ ਬਹੁਤ ਜ਼ਿਆਦਾ ਆਉਂਦੀਆਂ ਸੀ, ਜਦੋਂ ਤੱਕ ਇਹ ਕਮੇਡੀ ਕਰਦੇ ਰਹੇ, ਕਮੇਡੀ ਵੀ ਇਹ ਲੋਕ ਪੱਖੀ ਕਰਦੇ ਰਹੇ ਆ। ਪਰ ਜਦੋਂ ਸੱਤਾ ਆਈ ਹੈ, ਇਹਨਾਂ ਦੀ ਕਮੇਡੀ, ਇਹਨਾਂ ਦੇ ਇੱਕ ਪਾਸੇ ਭਗਵੰਤ ਸਿੰਘ ਮਾਨ ਦੀ ਕਮੇਡੀ ਰੱਖ ਲਓ, ਇੱਕ ਪਾਸੇ ਭਗਵੰਤ ਸਿੰਘ ਮਾਨ ਦੇ ਅੱਜ ਦਾ ਵਿਹਾਰ ਰੱਖ ਲਓ, ਬਿਲਕੁਲ ਆਪੋਜ਼ਿਟ ਹੋਇਆ ਹੋਇਆ। ਜਿਹੜੇ ਉਹੀ ਛੱਡ ਦਿਓ, ਤੁਸੀਂ ਜਦੋਂ ਐਮਪੀ ਸੀ, ਐਮਪੀ ਦੇ ਭਾਸ਼ਣ ਤੇ ਮੁੱਖ ਮੰਤਰੀ ਦੇ ਭਾਸ਼ਣ ਹੀ ਬਰਾਬਰ ਰੱਖ ਲਓ, ਇੱਕ ਦੂਜੇ ਦੇ ਉਲਟ ਭੁਗਤ ਰਹੇ ਆ। ਸਾਡੇ ਹੱਕ 'ਚ ਹੀ ਇਹ ਭੁਗਤ ਰਹੇ ਆ। ਜੇ ਇਹਨਾਂ ਦਾ ਭਾਸ਼ਣ ਲੋਕ ਸਭਾ ਵਾਲਾ ਸੁਣੀਏ ਤਾਂ ਸਾਡੇ ਹੱਕ 'ਚ ਉਹ ਭਾਸ਼ਣ ਕਿ ਜਿਹੜੀ ਇਹ ਧਾਰਾ ਸਾਡੇ ਤੇ ਲਗਾਈ ਹੈ, ਇਹਦੇ ਖਿਲਾਫ ਭਗਵੰਤ ਸਿੰਘ ਮਾਨ ਬੋਲ ਰਹੇ ਆ। ਮਤਲਬ ਜਿਹੜੀਆਂ ਗੱਲਾਂ ਦੇ ਉਹ ਖਿਲਾਫ ਬੋਲਦੇ ਆਏ ਆ, ਉਹ ਗੱਲਾਂ ਹੀ ਅੱਜ ਲਾਗੂ ਕਰ ਰਹੇ ਆ। ਸੋ ਜਦੋਂ ਬੰਦੇ ਕੋਲੇ ਸੱਤਾ ਆਉਂਦੀ ਹੈ, ਉਹਦੇ ਦਿਮਾਗ ਨੂੰ ਚੜ੍ਹਦੀ ਹੈ। ਮਾਨ ਸਾਹਿਬ ਦੇ ਵੀ ਆਈ ਹੈ, ਇਹ ਤੋਂ ਪਹਿਲਾਂ ਵੀ ਬੜਿਆਂ ਦੇ ਚੜ੍ਹੀ ਹੈ। ਜਦੋਂ ਸੱਤਾ 'ਚ ਨਹੀਂ ਹੁੰਦੇ ਉਦੋਂ ਰਾਇਆਂ ਵੀ ਮੰਗਦੇ ਆ, ਸਲਾਹਾਂ ਵੀ ਮੰਗਦੇ ਆ, ਨਾਲ ਨਾਲ ਵੀ ਰਹਿੰਦੇ ਆ। ਜਦੋਂ ਸੱਤਾ ਆ ਜਾਂਦੀ ਹੈ ਫਿਰ ਤੂੰ ਕੌਣ ਮੈਂ ਕੌਣ, ਫਿਰ ਉਹਨੂੰ ਐਂ ਲੱਗਦਾ ਕਿ ਮੈਂ ਹਰ ਆਵਾਜ਼ ਨੂੰ ਦਬਾ ਕੇ ਹੀ ਕੰਮ ਕਰਾ ਸਕਦਾ। ਉਹ ਇਹ ਭਗਵੰਤ ਸਿੰਘ ਮਾਨ ਆਪਦੀਆਂ ਗੱਲਾਂ 'ਚ ਹੀ ਵਿਰੁੱਧ ਭੁਗਤ ਰਹੇ ਆ ਜਿਹੜੀਆਂ ਗੱਲਾਂ ਕਰਦੇ ਆਏ ਆ।
ਜੀ, ਲੱਗਦਾ ਮੁੱਦਿਆਂ ਦੀ ਸਿਆਸਤ ਹੋ ਰਹੀ ਆ ਜਾਂ ਇੱਕ ਦੂਜੇ ਨੂੰ ਉਹੀ ਪਹਿਲਾਂ ਵਾਲਾ ਜਿਵੇਂ ਕਹਿੰਦੇ ਸੀ ਭੰਡੀ ਪ੍ਰਚਾਰ ਇੱਕ ਦੂਜੇ ਦਾ ਕਰੀ ਜਾਂਦੇ ਆ,
ਮੁੱਦਿਆਂ ਦੀ ਸਿਆਸਤ punjab 'ਚ ਕਿੱਥੇ ਹੈ? ਮੁੱਦਾ ਨਰੇਗਾ ਦੇ ਮੁੱਦੇ ਤੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਜਾਂਦਾ ਹੈ ਤੇ ਚੱਕ ਕਿਹਨੂੰ ਲਿਆ ਜਾਂਦਾ ਹੈ? ਮੁਕੇਸ਼ ਮਲੌਦ ਨੂੰ, ਜਿਹੜਾ ਮਜ਼ਦੂਰਾਂ ਦਾ ਆਗੂ ਹੈ। ਆਖਿਆ ਜੀ ਮਜ਼ਦੂਰ ਹਿਤੈਸ਼ੀ ਅਸੀਂ ਕੰਮ ਕਰਨ ਜਾ ਰਹੇ ਹਾਂ ਤੇ ਸਭ ਤੋਂ ਜਿਹੜਾ ਮਜ਼ਦੂਰਾਂ ਦਾ ਆਗੂ ਹੈ, ਜਿਹੜੇ ਮਜ਼ਦੂਰਾਂ ਇਕੱਲੇ ਮਜ਼ਦੂਰਾਂ ਦੀ ਗੱਲ ਇਹ ਨਹੀਂ ਕਿ ਨਰੇਗਾ ਦੇ ਵਿੱਚ ਦਿਹਾੜੀ ਮਿਲੇ ਜਾਂ ਮਜ਼ਦੂਰਾਂ ਨੂੰ ਆਟਾ ਦਾਲ ਮੁਫਤ ਮਿਲੇ। ਜਿਹੜਾ ਮੁਕੇਸ਼ ਮਲੌਦ ਗੱਲ ਕਰ ਰਿਹਾ, ਉਹ ਕਾਹਦੀ ਗੱਲ ਕਰ ਰਿਹਾ ਕਿ ਮਜ਼ਦੂਰਾਂ ਨੂੰ ਜਿਹੜੀਆਂ ਜ਼ਮੀਨਾਂ ਉਹਨਾਂ 'ਚ ਬਣਦਾ ਹੱਕ ਮਿਲੇ ਉਹਨਾਂ ਦਾ, ਕਿ ਉਹ ਇਹ ਨਹੀਂ ਕਿ ਮਤਲਬ ਰੱਬ ਨੇ ਇਹਨਾਂ ਨੂੰ ਮਾੜਾ ਹੀ ਪੈਦਾ ਕੀਤਾ, ਇੱਥੇ ਹੀ ਰੱਖਣਾ। ਜਿਹੜਾ ਉਹ ਮਜ਼ਦੂਰ ਆਗੂ ਆ ਤਾਂ ਤੁਸੀਂ ਚੱਕ ਲਿਆ। ਮਤਲਬ ਮੁੱਦਿਆਂ ਦੀ ਸਿਆਸਤ ਕਿੱਥੇ ਹੈ? ਤੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਫਲਾਨਿਆਂ ਤੈਨੂੰ ਮੈਂ ਦੇਖ ਲੂੰਗਾ, ਫਲਾਨਿਆਂ ਤੈਨੂੰ ਮੈਂ ਚੱਕ ਦੂੰਗਾ, ਫਲਾਨਿਆਂ ਮੈਂ ਤੈਨੂੰ ਕਰ ਦੂੰ, ਮੇਰਾ ਤੇਰੇ ਕੋਲ ਇਹ ਹੈ। Punjab ਦੇ ਲੋਕਾਂ ਨੇ ਭਾਵੇਂ ਸਾਰੇ ਲੀਡਰ ਜੇਲ੍ਹ 'ਚ ਬਹਿ ਜਾਣ, punjab ਦੇ ਲੋਕਾਂ ਦਾ ਤਾਂ ਭਲਾ ਤਾਂ ਹੈ ਜੇ punjab ਦੇ ਹਿੱਤ 'ਚ ਕੋਈ ਫੈਸਲਾ ਹੋਊਗਾ, punjab ਦੇ ਹਿੱਤ ਦੀ ਕੋਈ ਗੱਲ ਹੋਊਗੀ, ਲੋਕਾਂ ਦੇ ਹਿੱਤ ਦੀ ਗੱਲ ਹੋਊਗੀ। ਬੜੇ ਕੰਮ ਹੈ punjab ਦੇ ਵਿੱਚ ਜਿਨ੍ਹਾਂ ਦੇ ਉੱਤੇ ਪੈਸਾ ਵੀ ਨਹੀਂ ਲੱਗਦਾ, ਜੇ ਉਹ ਕਰਨੇ ਹੋਣ ਸਰਕਾਰ ਨੇ। ਮਤਲਬ ਮਜ਼ਦੂਰਾਂ ਦੇ ਹੱਕ 'ਚ ਸੈਸ਼ਨ ਸੱਦਿਆ ਗਿਆ, ਮਜ਼ਦੂਰਾਂ ਦੇ ਲਾਲ ਲਕੀਰ ਵਾਲੇ ਘਰਾਂ ਦੀ ਰਜਿਸਟਰੀ ਕਰਾ ਦੇਣ, ਉਹ ਜ਼ਮਾਨਤ ਲੈਣ ਜੋਗੇ ਤਾਂ ਹੋ ਜਾਣ, ਉਹਨਾਂ ਨੂੰ ਕਿਸੇ ਦੀਆਂ ਮਿੰਨਤਾਂ ਤਾਂ ਨਾ ਕਰਨੀਆਂ ਪੈਣ। ਨਿੱਕੇ ਨਿੱਕੇ ਕੰਮ ਹੈ ਜਿਹੜੇ ਬਿਨਾਂ ਪੈਸੇ ਤੋਂ ਹੁੰਦੇ। ਕੀ ਕੀਤਾ? ਸਿਰਫ ਮਜ਼ਦੂਰਾਂ ਦੇ ਨਾਮ ਤੇ, ਲੋਕ ਮਸਲਿਆਂ ਦੇ ਨਾਮ ਤੇ ਡਰਾਮਾ ਹੁੰਦਾ, ਅਸਲ ਦੇ ਵਿੱਚ ਲੋਕ ਮਸਲਿਆਂ ਨੂੰ ਵਿਗਾੜਿਆ ਜਾਂਦਾ। ਅੱਜ ਵੀ ਜਿਹੜਾ ਇਹ ਪਰਚਾ ਦੇ ਕੇ, ਇਹ ਕੋਈ ਮੁੱਦਾ ਜਿਹੜੇ ਤੇ ਲੜਨਾ ਪੈ ਰਿਹਾ ਹੈਗਾ? ਅਸਲ ਦੇ ਵਿੱਚ ਤਾਂ ਜੇ ਸਰਕਾਰ ਲੋਕ ਪੱਖੀ ਹੋਵੇ ਤਾਂ ਕੋਈ ਡਿਵੈਲਪਮੈਂਟ ਦੀਆਂ ਗੱਲਾਂ ਕਰੇ, ਕੋਈ ਲੋਕਾਂ ਦੀ ਜ਼ਿੰਦਗੀ 'ਚ ਸੁਧਾਰ ਦੀਆਂ ਗੱਲਾਂ ਕਰੇ। ਜਿਹੜਾ ਅੱਜ ਲੋਕਾਂ ਨੂੰ ਕਿਤੇ ਕੋਈ ਇਨਸਾਫ ਨਹੀਂ ਮਿਲ ਰਿਹਾ, ਕਿਤੇ ਲੋਕ ਦਰ ਦਰ ਦੀਆਂ ਠੋਕਰਾਂ ਖਾਈ ਜਾਂਦੇ ਆ, ਲੋਕ ਆਪਦੀਆਂ ਜਿਹੜੀਆਂ ਸਮੱਸਿਆਵਾਂ ਵੀ ਹੈ ਨਹੀਂ, ਉਹ ਵੀ ਸਮੱਸਿਆਵਾਂ ਲੋਕਾਂ ਲਈ ਬਣ ਰਹੀਆਂ, ਇਲਾਜ ਲੋਕਾਂ ਨੂੰ ਨਹੀਂ ਮਿਲ ਰਿਹਾ, ਮਤਲਬ ਜੇ ਕਹਿਣਾ ਹੋਵੇ ਸਿਹਤ ਸਹੂਲਤਾਂ ਲੋਕਾਂ ਕੋਲ ਨਹੀਂ, ਸਿੱਖਿਆ ਲੋਕਾਂ ਕੋਲ ਨਹੀਂ, ਇਹ ਸਾਰੀਆਂ ਚੀਜ਼ਾਂ ਤੱਕ ਕਿਸੇ ਦਾ ਧਿਆਨ ਹੀ ਹੈ ਨਹੀਂ। ਧਿਆਨ ਤਾਂ ਹੋਰ ਹੀ ਪਾਸੇ ਹੈ, ਜਿਹੜੀਆਂ ਚੀਜ਼ਾਂ ਨਾਲ ਨਾ ਤਾਂ ਲੋਕਾਂ ਦੇ ਜੀਵਨ 'ਚ ਕੋਈ ਸੁਧਾਰ ਆਉਣਾ ਤੇ ਨਾ ਲੋਕਾਂ ਨੂੰ ਕੋਈ ਫਾਇਦਾ ਹੋਣਾ।
ਜੀ, ਸ਼ੁਕਰੀਆ ਮਨਿੰਦਰ। ਤਾਂ ਆਪਾਂ ਗੱਲਬਾਤ ਕੀਤੀ ਹੈ ਕਿ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਆ, ਹਰ ਮਿੱਟੀ ਕੁੱਟਿਆ ਨਹੀਂ ਪੁਰਦੀ। ਅੱਜ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਆਵਾਜ਼ ਹੈ ਜਿਹੜੀ ਹੋਰ ਵੱਡੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਆ।